ਧਨੀਏ ਦਾ ਕੀ ਭਾਅ ਬਾਈ?
ਧਨੀਆ ਵੀ 50 ਰੁਪਏ ਕਿਲੋ ਚੱਲਦਾ।
50 ਰੁਪਏ ਕਿਲੋ। ਮੂਲੀ?
ਮੂਲੀ 20 ਰੁਪਏ ਕਿਲੋ।
ਮੂਲੀ 20 ਰੁਪਏ। ਆ ਮੇਥੇ ਬਾਈ ਜੀ?
ਹਾਂਜੀ।
ਇਹਦਾ ਭਾਅ ਕੀ ਹੈ ਜੀ?
40, 40 ਰੁਪਏ ਕਿਲੋ ਜੀ।
40। ਆ ਲਸਣ ਦੀਆਂ ਸਾਰੀਆਂ ਕੁਆਲਟੀਆਂ ਪਈਆਂ ਨਾ?
ਹਾਂ, ਲਸਣ ਦੀਆਂ ਹਰੇਕ।
ਸਾਰੀ। ਆਹ ਉਤਲਾ ਕਿੰਨੇ, ਕੀ ਭਾਅ ਆਹ?
ਇਹ 140 ਰੁਪਏ ਦਿੰਦੇ ਆ ਜੀ।
ਇਹ 140 ਆ ਵੀਰੇ?
ਇਹ 70 ਰੁਪਏ ਕਿਲੋ, ਦੋਨੇ ਵੈਰਾਈਟੀਆਂ।
70 ਭਾਅ ਇਹਦਾ।
ਹਾਂਜੀ।
ਇਹ ਢੇਰੀਆਂ ਬਾਈ?
ਇਹ ਆ ਜਿਹੜੀ ਲਾਲ ਪਈ ਹੈ, ਇਹ ਵੇਚਦੇ ਆ 200 ਰੁਪਏ ਦੀ।
ਆਹ 200 ਰੁਪਏ ਕਿਲੋ। ਆਹ ਵੀਰੇ?
ਇਹ 70 ਹੀ ਆ।
ਇਹ ਵੀ 70 ਹੀ ਆ, ਹਨਾ? ਆਹ ਬਾਈ ਜੀ?
ਕੀ ਆ? ਇਹ 140 ਆ।
ਇਹ 140 ਰੁਪਏ ਕਿਲੋ। ਤੇ ਆ ਮਿਰਚਾਂ ਦਾ ਕੀ ਭਾਅ ਜੀ?
ਮਿਰਚਾਂ 60 ਰੁਪਏ ਕਿਲੋ।
60 ਰੁਪਏ। ਬੈਂਗਣ?
ਬੈਂਗਣ 20 ਰੁਪਏ ਕਿਲੋ।
20। ਤੇ ਟਮਾਟਰ ਬਾਈ ਜੀ?
ਟਮਾਟਰ 40 ਰੁਪਏ।
ਗੋਭੀ?
ਗੋਭੀ 20 ਰੁਪਏ ਕਿਲੋ।
20 ਰੁਪਏ ਕਿਲੋ। ਔਲਿਆਂ ਦਾ ਕੀ ਭਾਅ ਜੀ?
ਔਲੇ 40 ਰੁਪਏ।
40। ਇਹ ਚਾਰ ਵਾਲੇ ਆ ਜੀ?
ਹਾਂਜੀ।
ਅਦਰਕ ਦਾ।